ਜੇ ਤੁਸੀਂ ਦੇਖੋ, ਜਿੰਨਿਆਂ ਨੇ ਵੀ ਭਗਤੀ ਕੀਤੀ ਨਾ ਪੁਰਾਣੇ ਸਮਿਆਂ ਵਿੱਚ, ਉਹਨਾਂ ਨੇ ਆਖਿਆ ਵੀ ਸਾਨੂੰ ਸ਼ਕਤੀਆਂ ਚਾਹੀਦੀਆਂ, ਰਿੱਧੀਆਂ ਸਿੱਧੀਆਂ ਚਾਹੀਦੀਆਂ। ਤੁਸੀਂ ਦੇਖੋ, ਜੇ ਹਰਨਾਕਸ਼ ਆਇਆ ਤੇ ਉਹਨੇ ਇਸ ਕਰਕੇ ਭਗਤੀ ਕੀਤੀ ਵੀ ਮੈਂ ਮਰਾਂ ਹੀ ਨਾ, ਨਾ ਮੈਂ ਦਿਨੇ ਮਰਾਂ, ਨਾ ਰਾਤ ਮਰਾਂ, ਨਾ ਅਸਤਰ ਨਾ ਮਰਾਂ, ਨਾ ਸ਼ਸਤਰ ਨਾ ਮਰਾਂ, ਨਾ ਧਰਤੀ ਤੇ ਮਰਾਂ ਤੇ ਨਾ ਮੈਂ ਅਸਮਾਨ 'ਚ ਮਰਾਂ, ਨਾ ਮੈਨੂੰ ਕੋਈ ਨਾਰੀ ਮਾਰੇ, ਨਾ ਮੈਨੂੰ ਕੋਈ ਪੁਰਖ ਮਾਰੇ। ਤੇ ਦੇਖੋ, ਇਹਦੇ ਵਾਸਤੇ ਭਗਤੀ ਕੀਤੀ ਉਹਨੇ। ਰਾਵਣ ਨੇ ਭਗਤੀ ਕੀਤੀ, ਉਹਨੇ ਵੀ ਸ਼ਕਤੀ ਪ੍ਰਾਪਤ ਕਰਨ ਵਾਸਤੇ ਭਗਤੀ ਕੀਤੀ, ਨਾਭੀ ਤੇ ਆਪਣੇ ਸਵਾਸ ਟਿਕਾ ਲਏ। ਰਾਵਣ ਨੇ ਭਗਤੀ ਕੀਤੀ, ਚਾਰ ਵੇਦਾਂ ਦਾ ਗਿਆਤਾ ਸੀ। ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਜਿਹੜਾ ਚਾਰ ਵੇਦਾਂ ਦਾ ਗਿਆਤਾ ਭੁੱਖ ਰੱਖ ਕੇ ਭਗਤੀ ਕੀਤੀ, ਹੰਕਾਰ ਆ ਗਿਆ ਅੰਦਰ, ਉਹਨੂੰ ਮੂਰਖ ਕਿਹਾ ਏਡੇ ਵੱਡੇ ਵਿਦਵਾਨ ਨੂੰ। ਮੇਰੇ ਖਿਆਲ 'ਚ ਰਾਵਣ ਤੋਂ ਵੱਡਾ ਵਿਦਵਾਨ ਕੋਈ ਨਹੀਂਗਾ, ਜਿਹਨੂੰ ਚਾਰ ਵੇਦਾਂ ਦਾ ਗਿਆਤ ਗਿਆਨ ਸੀ। ਸੋਨੇ ਦੀ ਲੰਕਾ ਉਹਦੇ ਕੋਲ, ਸੋਨੇ ਦਾ ਕਿਲਾ ਪੂਰਾ, ਪਰ ਬਾਜੀ ਹਾਰ ਗਿਆ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਜਦੋਂ ਯੁੱਧ ਹੋ ਗਿਆ ਤੇ ਰਾਵਣ ਦੇ ਘਰ ਲੰਕਾ ਵਿੱਚ ਕੋਈ ਦੀਵਾ ਜਗਾਉਣ ਵਾਲਾ ਨਾ ਬਚਿਆ, ਸਾਰੇ ਖਤਮ ਹੋ ਗਏ। ਇੰਨਾ ਵਿਦਵਾਨ ਔਰ ਵਿਗਿਆਨੀ ਵੀ ਬਹੁਤ ਜ਼ਿਆਦਾ, ਸਾਇੰਟਿਸਟ। ਉਹਨੇ ਆਪਣੇ ਕੋਲ ਕਹਿੰਦੇ ਜਿਵੇਂ ਅੱਜ ਆਪਾਂ ਸੋਲਰ ਸਿਸਟਮ ਲਵਾ ਰਹੇ ਨਾ, ਰਾਵਣ ਦੇ ਕੋਲ ਪਤਾ ਨਹੀਂ ਤ੍ਰੇਤੇ ਯੁੱਗ ਵਿੱਚ ਸੋਲਰ ਸਿਸਟਮ ਲੱਗੇ, ਸਾਰੀ ਬੱਤੀ ਇਕੱਠੀ ਕਰਦਾ ਹੈ, ਊਰਜਾ ਇਕੱਠੀ ਕਰਦਾ ਹੈ। ਤੇ ਕਹਿੰਦੇ ਚੰਦ ਸੂਰਜ ਜਾ ਕੇ ਤਪਤ ਰਸੋਈ। ਆਪਣੇ ਘਰ ਵਾਸ਼ਿੰਗ ਮਸ਼ੀਨਾਂ ਆ ਗਈਆਂ, ਆਪਾਂ ਸੁੱਚ ਦੱਬਦੇ ਹਾਂ ਤੇ ਉਹ ਅਗਨੀ ਦੇ ਨਾਲ, ਬਿਜਲੀ ਨਾਲ ਵਾਸ਼ਿੰਗ ਮਸ਼ੀਨ ਚੱਲਦੀ, ਕੱਪੜੇ ਧੁੱਪ ਜਾਂਦੇ, ਸੁੱਕ ਵੀ ਜਾਂਦੇ। ਤੁਸੀਂ ਦੇਖੋ ਵੀ ਤ੍ਰੇਤੇ ਯੁੱਗ ਵਿੱਚ ਕਹਿੰਦੇ ਰਾਵਣ ਉਹ ਵੀ ਅੱਗ ਤੋਂ ਕੰਮ ਲੈਂਦਾ ਹੈ, ਅੱਗ ਤੋਂ ਆਪਣੇ ਕੱਪੜੇ ਧੋਂਦਾ ਹੈ। ਕਿੱਡਾ ਵੱਡਾ ਸਾਇੰਟਿਸਟ ਹੋਏਗਾ, ਦੁਨੀਆ ਦਾ ਸਭ ਤੋਂ ਵੱਡਾ ਸਾਇੰਟਿਸਟ ਰਾਵਣ ਸੀ, ਜੇ ਸਾਇੰਟਿਸਟਾਂ ਦੀ ਗਿਣਤੀ ਕੀਤੀ ਜਾਏ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ। ਅੱਗ ਉਹਦੇ ਕੱਪੜੇ। ਤੇ ਫਿਰ ਉਹਨੇ ਹਵਾਈ ਜਹਾਜ਼।